ਓਵਰਲੋਡ ਵਾਲਾ ਬੰਦਾ ਨਾ ਪੰਗਾ ਲਿਓ ਵੀਰੇ। ਸਾਡੇ ਕੋਲ ਗੱਡੀ ਅੰਡਰਲੋਡ ਸੀ, ਅਸੀਂ ਤਾਂ ਚੜ ਗਏ। ਹੁਣ ਗੱਡੀ ਵਾਲੇ ਨੇ ਦੱਸਿਆ ਸਾਨੂੰ ਕਿਸੇ ਨੇ, ਕਹਿੰਦਾ ਮੇੜਾ ਜਾਓ, ਮੇੜਾ ਤੋਂ ਦੁਬਾਰਾ ਰੋਡ ਤੇ ਨਾ ਚੜਿਓ, ਉਸ ਤੋਂ ਅੱਗੇ ਤੁਹਾਨੂੰ ਘੱਟੋ ਘੱਟ ਪੰਦਰਾਂ ਕਿਲੋਮੀਟਰ ਬਿਲਕੁਲ ਕੱਚੇ ਰਸਤੇ ਜਾਣਾ ਪਊਗਾ, ਗੱਡੀ ਦੱਬ ਵੀ ਸਕਦੀ ਆ। ਤੇ ਕੋਈ ਓਵਰਲੋਡ ਵਾਲਾ ਬੰਦਾ ਨਾ ਰਿਸਕ ਲਿਓ, ਅਸੀਂ ਤਾਂ ਲੈਂਦੇ ਨਹੀਂ। ਅਸੀਂ ਤਾਂ ਮੇੜਾ ਜਾ ਕੇ ਹੋਰ ਰਾਹ ਲੱਭ ਲਵਾਂਗੇ, ਉੱਥੋਂ ਪੁੱਛ ਲਾਂਗੇ ਕਿਸੇ ਨੂੰ, ਪਿੰਡਾਂ ਪੁੰਡਾਂ ਵਿੱਚ ਦੀ ਹੋ ਕੇ ਦੁਬਾਰੇ ਰੋਡ ਤੇ ਭਾਰਤਮਾਲਾ ਤੇ ਚੜ ਜਾਂਗੇ। ਠੀਕ ਆ ਬਾਈ, ਆਹ ਦੇਖੋ ਤੁਹਾਨੂੰ ਦਿਖਾ ਹੀ ਦਿੰਨਾ ਕਿੱਡੇ ਕਿੱਡੇ ਖੱਡੇ ਨੇ ਮੂਹਰੇ, ਪਤਾ ਲੱਗ ਜੂਗਾ। ਦੇਖ ਦੇਖ ਰਹੇ ਹਨ, ਐਡੇ ਐਡੇ ਖੱਡੇ ਨੇ, ਉਤਰਨਾ ਚੜਨਾ। ਹਾਂ ਦੇਖ ਲਓ।
ਆਹ ਤਾਂ ਜ਼ਿਆਦਾ ਹੀ ਵੱਡਾ।
ਠੀਕ ਆ ਬਾਈ ਜੀ, ਓਕੇ, ਰੱਬ ਰਾਖਾ। ਲਓ ਜੀ, welcome to ਫੇਰ ਤੋਂ ਭਾਰਤਮਾਲਾ, ਪੰਦਰਾਂ ਕਿਲੋਮੀਟਰ ਦੁਬਾਰਾ ਰਿਟਰਨ ਚੱਲਾਂਗੇ ਅਸੀਂ ਇਹਦੇ ਉੱਪਰ। ਸਾਨੂੰ ਬੰਦੇ ਨੇ ਕਹਿਤਾ ਇੱਧਰਲੇ ਪਾਸੇ ਹੀ ਰੱਖ ਲੈ, ਸਾਨੀ ਕੁਝ ਨਹੀਂ ਹੁੰਦਾ, ਜਾਣ ਦੇ ਯਾਰ।
ਰੁਕ ਜਾ, ਚੜ੍ਹਦੇ ਆਂ ਗਾਂ ਤੋਂ, ਐਡਾ ਘੱਟ ਜ਼ਰੂਰੀ ਜਾਣ।
ਤੇ ਉਹ ਕਹਿੰਦਾ ਵੀ ਪੰਦਰਾਂ ਕਿਲੋਮੀਟਰ ਤੁਹਾਨੂੰ ਇਸੇ ਰੋਡ ਤੇ ਚੱਲਣਾ ਪਊਗਾ ਔਰ ਉਸ ਤੋਂ ਬਾਅਦ ਤੁਹਾਨੂੰ ਇਹ ਤੋਂ ਉਤਰਨਾ ਪਊਗਾ ਮੇੜਾ, ਗਾਉਂ ਆਊਗਾ ਮੇੜਾ, ਮੇੜਾ ਤੋਂ ਆਊਗਾ ਨਸਾਣਾ, ਨਸਾਣੇ ਤੋਂ ਆਊਗਾ ਦੂਮੜੀਆ, ਦੂਮੜੀਆ ਤੋਂ ਆਊਗਾ ਬਗੌੜਾ, ਬਗੌੜੇ ਤੋਂ ਤੁਸੀਂ ਦੁਬਾਰੇ ਫੇਰ ਚੜ ਜਾਓਗੇ ਭਾਰਤਮਾਲਾ ਤੇ। ਆਹ ਦੇਖ ਲਓ ਬਾਈ, ਐ ਉਤਰਨਾ ਪੈ ਰਿਹਾ ਆ ਭਾਰਤਮਾਲਾ ਦੇ ਨਾਲ ਨਾਲ ਥੱਲੇ ਨੂੰ, ਹੈਗਾ ਰਿਸਕ ਆ। ਆਪਦਾ ਭਰਾਵੋ ਦੇਖ ਕੇ ਅੰਡਰਲੋਡ ਗੱਡੀ ਲੈ ਕੇ ਆਓ, ਓਵਰਲੋਡ ਨਹੀਂ ਲੈ ਕੇ ਆਉਣੀ। ਓਵਰਲੋਡ ਦਾ ਰੱਬ ਨਾ ਕਰੇ ਕੋਈ ਵੀ ਹਾਦਸਾ ਗ੍ਰਸਤ ਹੋ ਸਕਦੀ ਆ। ਇੱਥੋਂ ਮੇੜਾ, ਮੇੜੇ ਤੋਂ ਸੱਜੇ ਪਾਸੇ ਹੋ ਜਾਣਾ। ਆਹ ਰੋਡ ਜਾਂਦਾ ਇੱਧਰ ਨੂੰ ਮੇੜਾ ਨੂੰ, ਮੇੜਾ ਤੋਂ ਨਸਾਣਾ, ਨਸਾਣਾ ਤੋਂ ਕੁਝ ਹੋਰ ਨਾਮ ਲਿਆ ਸੀ ਮੇਰੇ ਭੁੱਲ ਗਿਆ। ਠੀਕ ਆ, ਆ ਸਣੀ ਫਿਰਦਾ ਦੇਖੋ। ਠੀਕ ਆ, ਮਿਲਦੇ ਆ ਬਾਬਾ। ਬਾਈ ਜੀ welcome to Rajasthan. ਦੇਖੋ ਇਹ ਪਿੰਡ ਨੇ ਜਮਾਂ ਸਾਲੇ ਸੁੱਤੇ ਪਏ ਨੇ, ਮਾੜੀਆਂ ਮੋਟੀਆਂ ਦੁਕਾਨਾਂ ਖੁੱਲੀਆਂ ਨੇ।
ਸਾਢੇ ਅੱਠ ਹੋਇਆ।
ਤੇ ਹਜੇ ਅੱਠ ਸਾਢੇ ਅੱਠ ਦਾ ਟਾਈਮ ਹੋਇਆ, ਕੋਈ ਬਾਹਲਾ ਟਾਈਮ ਨਹੀਂ ਹੋਇਆ। ਹੋ ਗਈ ਬਗੌੜੀਆ, ਇਹ ਗਾਉਂ ਦਾ ਨਾਮ ਬਗੌੜੀਆ ਗਾਉਂ। ਮੂਹਰੋਂ ਟਰੱਕ ਆ ਰਿਹਾ। ਠੀਕ ਆ ਬਾਈ, ਰੱਬ ਰਾਖਾ, ਫਿਰ ਮਿਲਦੇ ਆ ਦੁਬਾਰੇ। ਲਓ ਜੀ ਬਾਈ ਜੀ, ਅਸੀਂ ਕਰ ਰਹੇ ਹਾਂ ਆਫ ਰੋਡਿੰਗ। ਇਸ ਵਾਰ ਸਾਡਾ ਜਿਹੜਾ ਟ੍ਰਿਪ ਆ ਇਹ ਜ਼ਿਆਦਾ ਆਫ ਰੋਡਿੰਗ 'ਚ ਹੀ ਲੰਘਿਆ, ਕੱਚਿਆਂ ਕੁੱਚਿਆਂ ਰਾਹਾਂ ਤੇ। ਗੁਜਰਾਤ ਦੇ ਵਿੱਚ ਅਸੀਂ ਮੈਪ ਕਈ ਥਾਵੇਂ ਪਾ ਪਾ ਦੇਖ ਲਿਆ, ਮੈਪ ਸਾਨੂੰ ਦਿਖਾ ਦਿੰਦਾ ਸੀ ਵੀ ਇੱਧਰ ਦੀ ਜੇ ਨਹੀਂ ਚੰਗਾ ਲੱਗਦਾ ਟੋਭੇ ਵਿੱਚ ਦੀ ਲੰਘ ਜਾਓ, ਜਾਂ ਨਦੀ ਵਿੱਚ ਦੀ ਲੰਘ ਜਾਓ, ਨਦੀ ਵਾਲੇ ਰਾਹ ਵੀ ਤੁਹਾਨੂੰ ਦਿਖਾਵਾਂਗੇ।
ਐ ਪਾਲੋ।
ਤੇ ਹੁਣ ਅਸੀਂ ਰਾਜਸਥਾਨ ਚ ਬਗੋੜੇ ਪਹੁੰਚ ਗਏ, ਬਗੋੜੇ ਤੋਂ ਅਸੀਂ ਹੁਣ ਭਾਰਤਮਾਲਾ ਤੇ ਚੜਾਂਗੇ। ਨਾ ਜਦੋਂ ਪਿੱਛੋਂ ਅਸੀਂ ਸੌਖੇ ਆਏ ਆ।
ਵੀ, ਪਰ ਓਵਰਲੋਡ ਗੱਡੀ ਨਾ ਲੈ ਕੇ ਆਇਓ। ਤੁਹਾਨੂੰ ਵਾਰ-ਵਾਰ ਰਿਕੁਐਸਟ ਆ, ਪਹਿਲਾਂ ਵੀ ਕਹਿ ਕੇ ਹਟਿਆ ਵੀ ਓਵਰਲੋਡ ਗੱਡੀ ਥੋੜੀ ਜਿਹੀ ਲਿਆਉਣੀ ਔਖੀ ਆ, ਤਾਂ ਤੋਂ ਤਾਰਨੀ ਔਖੀ ਆ, ਨਹੀਂ ਹੋਰ ਕੋਈ ਚੱਕਰ ਨਹੀਂ। ਬਾਕੀ ਆਹ ਰੋਡਾਂ 'ਤੇ ਤਾਂ ਆਪਣੀ ਚੱਲਦੀ ਆ, ਇਹਨਾਂ ਦੀ ਵੀ ਚੱਲਦੀਆਂ ਨੇ, ਆਪਣੀ ਵੀ ਚੱਲ ਜੂ। ਠੀਕ ਆ ਬਾਈ, ਰੱਬ ਰਾਖਾ, ਫਿਰ ਮਿਲਦੇ ਆ। ਫੇਰ ਵੀ ਦੇਰ ਆਏ ਦਰੁਸਤ ਆਏ, ਪਹੁੰਚ ਗਏ ਅਸੀਂ ਦੁਬਾਰੇ ਫੇਰ ਭਾਰਤਮਾਲਾ ਤੇ ਚੜ੍ਹਦੇ ਆ ਹੁਣ। ਹੁਣ ਅੱਗੇ ਫੇਰ ਰਾਤ ਨੂੰ ਜੋ ਮਾੜੀ ਮੋਟੀ ਤੁਹਾਨੂੰ ਗੱਲਬਾਤ ਕੋਈ ਹੋਈ ਐਕਸਟਰਾ ਉਹ ਦਿਖਾਵਾਂਗੇ। ਬਾਕੀ ਮਿਲਦੇ ਆ ਬਾਈ, ਰੱਬ ਰਾਖਾ। ਅਸੀਂ ਪਹੁੰਚਿਆ ਓਸੀ ਵਾਲੇ ਕੱਟ ਤੇ, ਬਹੁਤ ਵੱਡਾ ਕੱਟ ਆ ਓਸੀ ਵਾਲਾ। ਤੁਹਾਨੂੰ ਦੱਸੀਏ ਗੱਲ, ਓਸੀਆ ਤੋਂ ਅਸੀਂ ਨੇ ਛੋਟੇ ਜਿਹੇ ਜਵਾਕ ਲੈ ਕੇ ਜਾਣੇ ਨੇ ਦੋ ਨਾਲ
ਕਿਡਨੈਪ ਕਰਕੇ।
ਕਿਡਨੈਪ ਕਰਕੇ। ਉਹ ਆਪਣੇ ਭਾਣਜੇ ਆ, ਭੈਣ ਹੋਰੇ ਫੇਰ ਆਉਣਗੇ ਛੇ ਸੱਤ ਤਰੀਕ ਨੂੰ, ਤੇ ਉਹ ਕਹਿੰਦੇ ਮਾਮਾ ਜੀ ਅਸੀਂ ਨਾਲ ਜਾਣਾ, ਸਾਨੂੰ ਛੁੱਟੀਆਂ ਨੇ। ਭੈਣ ਆਪਣੇ ਇੱਥੇ ਜੋਧਪੁਰ ਰਹਿੰਦੇ ਨੇ, ਤੇ ਉਹ ਸਵੇਰੇ ਪੰਜ ਵਜੇ ਛੱਡ ਜਾਣਗੇ ਜਵਾਕਾਂ ਨੂੰ ਉਰੇ ਸਾਡੇ ਕੋਲ। ਉਰੇ ਅਸੀਂ ਗੱਡੀ ਖੜਾ ਕੇ ਹੁਣ ਸੌਣ ਲੱਗੇ ਆ, ਸਵੇਰੇ ਨਿਕਲਾਂਗੇ ਬਾਈ ਜੀ ਉਰੋਂ, ਤੇ ਇੱਥੇ ਰੋਟੀ ਪਾਣੀ ਖਾਂਦੇ ਆ, ਫਿਰ ਮਿਲਦੇ ਆ ਭਰਾਵੋ। ਰੱਬ ਰਾਖਾ, ਬਾਬਾ ਸੁੱਖ ਰੱਖੇ।